ਤੇ ਗੁਰੂ ਦਾ ਰੰਗਰੇਟਾ ਕਿਸੇ ਦੀ ਧੀ ਭੈਣ ਬਾਰੇ ਗਲਤ ਨਹੀਂ ਬੋਲ ਸਕਦਾ ਬਾਈ।
ਇਹ ਗੱਲ ਸਹੀ ਹੈ।
ਇਹ ਜੀ ਗੱਲ ਨਹੀਂ, ਪਰ ਜਿਹੜੀ ਉਹਨੇ ਗੱਲ ਕਹੀ ਆ ਵੀ ਗਰਭਵਤੀ ਕਰ ਗਿਆ ਨਾ, ਵੀ ਪਤਾ ਨਹੀਂ ਕੌਣ ਕਰ ਗਿਆ, ਜਾਂ ਉਹ ਕੁਝ ਭਈਏ ਭੁਈਏ ਬਾਰੇ ਮੈਂ ਉਹਨਾਂ ਦੀ ਵੀਡੀਓ ਦੇਖੀ ਸੀ ਬੋਲੀ ਜਾਂਦਾ, ਗਲਤ ਗੱਲ ਆ ਉਹਦੇ ਵਾਸਤੇ। ਜਿਹੜੀ ਗੱਲ ਉਮਰ 'ਚ ਵੱਡਿਆ ਸਤਿਕਾਰ ਕਰਦੇ ਆ, ਪਰ ਥੋੜਾ ਜਿਹਾ ਦਿਮਾਗ ਨੂੰ ਟਿਕਾਣੇ ਲੈ ਕੇ ਆਓ ਜੀ।
ਸਹੀ ਗੱਲ ਹੈ, ਸਹੀ ਗੱਲ। ਲੈ ਕੇ ਆਓ।
ਤੁਹਾਡੀਆਂ ਗੱਲਾਂ ਨਾਲ ਅਸੀਂ ਬਿਲਕੁਲ ਸਹਿਮਤ ਨਹੀਂ। ਜੇ ਤੁਸੀਂ ਰੰਗਰੇਟੇ ਤੇ ਅਸੀਂ ਵੀ ਰੰਗਰੇਟੇ ਆ। ਤੁਸੀਂ ਵੀ ਵਿਤਕਰਾ, ਮੇਰੇ ਨਾਲ ਤਾਂ ਅੱਜ ਤੱਕ ਕੋਈ ਵਿਤਕਰਾ ਬਈ ਹੋਇਆ ਨਹੀਂ।
ਠੀਕ ਹੈ।
ਮੈਨੂੰ ਕਈ ਬੰਦਿਆਂ ਨੇ ਕਿਹਾ, ਕਹਿੰਦਾ ਵੀ ਤੁਸੀਂ ਆਪਦੇ ਮਗਰੋਂ ਗੋਤ ਕੱਟ ਦਿਓ, ਆਪਦਾ ਭੱਟੀ ਗੋਤ ਕੱਟ ਦਿਓ, ਵੀ ਜਿਹੜੀ ਜੱਟ ਬਰਾਦਰੀ ਹੈ, ਜ਼ਿਮੀਂਦਾਰ ਭਾਈਚਾਰਾ ਹੈ, ਵੀ ਇਹ ਤੁਹਾਨੂੰ ਤਾਂ ਕਰਕੇ ਤੁਹਾਨੂੰ ਵਿਆਹਾਂ ਦੇ ਪ੍ਰੋਗਰਾਮ ਨਾਲ ਘੱਟ ਪੈਂਦੇ ਆ। ਭੱਟੀ ਸਾਹਿਬ, ਕਿਹੜੀ ਗੱਲ ਦਾ ਫਰਕ ਹੈ ਬਾਈ? ਜਿਹੜੇ ਬੰਦਾ ਆਪ ਏਸੀ 'ਚੋਂ ਉੱਠ ਕੇ ਸਾਨੂੰ ਏਸੀ ਵਾਲੇ ਰੂਮ 'ਚ ਪਾਉਂਦਾ ਹੈ, ਠੀਕ ਹੈ, ਜ਼ਿਮੀਂਦਾਰ ਭਾਈਚਾਰਾ, ਅਸੀਂ ਉਹਨੂੰ ਕਿਵੇਂ ਮਾੜਾ ਕਹਿ ਦਾਂਗੇ ਬਾਈ?
ਹੂੰ।
ਹੁਣ ਉਹ ਬੰਦੇ ਕਰਕੇ ਨਹੀਂ ਅਸੀਂ ਮਾੜਾ ਕਹਿ ਸਕਦੇ ਜੇ ਉਹ।
ਡਾਕਟਰ ਗੁਰਿੰਦਰ ਰੰਗਰੇਟਾ ਲੋਕਾਂ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜੱਟਾਂ ਦੇ ਵਿੱਚ ਤੇ ਮਜ਼੍ਹਬੀ ਸਿੱਖਾਂ ਦੇ ਵਿੱਚ ਕੋਈ ਭਾਈਚਾਰਕ ਸਾਂਝ ਨਹੀਂ ਹੈਗੀ, ਪਰ ਬਾਈ ਇਹ ਗੱਲ ਨਹੀਂ ਹੈਗੀ, ਇਹ ਗੱਲ ਝੂਠੀ ਹੈ। ਤੇ ਅੱਜ ਆਪਾਂ ਸਾਬਤ ਕਰਦੇ ਹਾਂ, ਆਪਣੇ ਨਾਲ ਬਾਈ ਜੁੜੇ ਹੈਗੇ, ਉਹਨਾਂ ਦੇ ਭਾਈਚਾਰੇ ਦੇ ਵਿੱਚੋਂ ਹੀ ਆ, ਤੇ ਬਾਈ ਦੱਸਣਗੇ ਕਿ ਕਿੰਨੀ ਕੁ ਸਾਂਝ ਅਸਲ ਦੇ ਵਿੱਚ ਹੈਗੀ ਹੈ। ਬਾਈ ਦੀ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ, ਬੀਐਸ ਭੱਟੀ ਸਿੰਗਰ ਤੋਂ ਹੀ ਜਾਣਦੇ ਆ, ਆਲ ਪੰਜਾਬ ਦੇ ਵਿੱਚ ਉਹਨਾਂ ਦੇ ਸ਼ੋਅ ਲੱਗਦੇ ਆ। ਇਹੋ ਜਿਹੇ ਕਲਾਕਾਰ ਆ ਵੀ ਸਾਰਾ ਸਾਲ ਇਹਨਾਂ ਦੇ ਸ਼ੋਅ ਲੱਗਦੇ ਆ। ਤੇ ਬਾਈ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਲਖਵਿੰਦਰ ਸਰਾਂ ਵੀਰੇ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਔਰ ਸਾਡਾ ਭਰਾ ਬਲਜਿੰਦਰ ਮਾਨ, ਦੋਨੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਾਈ ਮੈਂ ਤੁਹਾਨੂੰ ਐਂ ਦੱਸਦਾ ਵੀ ਜਿਵੇਂ ਡਾਕਟਰ ਗੁਰਿੰਦਰ ਰੰਗਰੇਟਾ ਬੋਲਦਾ ਹਨਾ, ਉਹ ਕਦੇ ਜ਼ਿਮੀਂਦਾਰਾਂ ਬਾਰੇ ਪੁੱਠਾ ਸਿੱਧਾ ਬੋਲਦਾ, ਕਦੇ ਕੁਛ ਕਦੇ ਕੁਛ। ਤੁਸੀਂ ਕਿਵੇਂ ਬੋਲਦੇ ਆ? ਤੁਸੀਂ ਤਾਂ ਉਹਨਾਂ ਦੇ ਭਾਈਚਾਰੇ ਚੋਂ, ਤੁਸੀਂ ਉਹਨਾਂ ਦੀ ਗੱਲ ਨਾਲ ਹਮਾਇਤ ਕਰਦੇ ਆ ਬਾਈ ਕਿ ਕਿਵੇਂ?
ਵੇਖੋ, ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹਾਂਗਾ ਵੀ ਭਾਈਚਾਰਕ ਸਾਂਝ ਤਾਂ ਹੁਣ ਇੱਥੇ ਵੀ ਖੜੀ ਹੈ ਸਾਡੀ, ਆਹ ਤੁਹਾਡੇ ਸਾਹਮਣੇ ਹੈ ਜੀ, ਹਨਾ। ਪਹਿਲਾਂ ਅਸੀਂ ਜੱਫੀਆਂ ਪਾ ਕੇ ਮਿਲੇ ਆ ਜੀ, ਸਾਡੇ ਵਿੱਚ ਕੁਛ ਨਹੀਂ, ਭਰਾਵਾਂ ਵਾਲਾ ਪਿਆਰ ਆ ਸਾਡੇ 'ਚ। ਗੱਲਬਾਤ ਸਾਡੀ ਅਕਸਰ ਹੀ ਹੁੰਦੀ ਹੈ, ਦੁੱਖ ਸੁੱਖ ਅਸੀਂ ਫੋਨ ਰਾਹੀਂ ਅਕਸਰ ਹੀ ਪੁੱਛਦੇ ਰਹਿੰਦੇ ਆ। ਦੂਸਰੀ ਰਹੀ ਗੱਲ ਗੁਰਿੰਦਰ ਰੰਗਰੇਟੇ ਦੀ ਜੀ, ਉਹਨਾਂ ਨੇ ਕਿਹਾ ਵੀ ਗੁਰਿੰਦਰ ਸਿੰਘ ਰੰਗਰੇਟਾ, ਰੰਗਰੇਟੇ ਗੁਰੂ ਕੇ ਬੇਟੇ।
ਬਿਲਕੁਲ ਜੀ,
ਜਿਹੜੇ ਰੰਗਰੇਟੇ ਜਾਂ ਗੁਰੂ ਕੇ ਬੇਟੇ ਦੋ ਸ਼ਬਦ ਜਿਹੜੇ ਲੱਗੇ ਆ, ਇਹ ਇਹ ਗੁਰੂ ਜੀ ਨੇ ਲਾਇਆ, ਗੁਰੂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲਾਇਆ। ਉਹਨਾਂ ਨੇ ਨਾਲ ਇੱਕ ਜਾਤ ਪਾਤ ਦਾ ਵੀ ਖੰਡਨ ਕੀਤਾ ਸੀ ਵੀ ਭਾਈ ਕਿਸੇ 'ਚ ਕੋਈ ਫਰਕ ਨਹੀਂ ਹੈਗਾ ਨਾ।
ਬਿ- ਬਿਲਕੁਲ ਨਹੀਂ ਹੈਗਾ ਫਰਕ। ਹਾਂ ਬਿਲਕੁਲ,
ਤੇ ਗੁਰੂ ਦਾ ਰੰਗਰੇਟਾ ਕਿਸੇ ਦੀ ਧੀ ਭੈਣ ਬਾਰੇ ਗਲਤ ਨਹੀਂ ਬੋਲ ਸਕਦਾ ਬਾਈ।
ਇਹ ਗੱਲ ਸਹੀ ਹੈ ਬਈ ਤੁਹਾਡੀ। ਹਾਂ
ਦੂਸਰੀ ਗੱਲ ਰਹੀ ਜਿਹੜੀ ਕਹਿੰਦੇ ਆ ਵੀ ਐਂ ਕਰਕੇ ਵੀ ਜਿਹੜੀਆਂ ਉਹ ਗਾਲਾਂ ਗੂਲਾਂ ਕੱਢੀ ਜਾਂਦਾ, ਜਾਂ ਉਹ ਕਹਿੰਦਾ ਵੀ ਜ਼ਿਮੀਂਦਾਰ ਭਾਈਚਾਰਾ ਜਿਹੜਾ ਤੇ ਜਾਂ ਮਜ਼੍ਹਬੀ ਸਿੱਖ ਭਾਈਚਾਰਾ, ਵੀ ਇਹਨਾਂ ਦੇ ਵਿੱਚ ਭਾਈਚਾਰਕ ਸਾਂਝ ਹੈ ਨਹੀਂ। ਪਹਿਲਾਂ ਮੈਂ ਭਾਈ ਸਾਹਿਬ ਜੀ ਨੂੰ ਬੇਨਤੀ ਕਰਦਾ ਵੀ ਤੁਸੀਂ ਰਜਾਈਆਂ 'ਚੋਂ ਉੱਠੋ, ਘਰੋਂ ਉੱਠੋ। ਜਿਹੜੀ ਤੁਸੀਂ ਇੱਕ ਕੈਮਰੇ ਤੇ ਤੇ ਆਪਦੇ ਇੱਕ ਕਮਰੇ ਦੇ ਵਿੱਚ ਵੀਡੀਓ ਬਣਾਉਂਦੇ ਆ, ਇਸ ਤੋਂ ਥੋੜਾ ਜਿਹਾ ਬਾਹਰ ਵੀ ਆਓ ਜੀ, ਫੇਰ ਪਤਾ ਲੱਗੂ ਦੁਨੀਆਦਾਰੀ ਦਾ, ਭਾਈਚਾਰਕ ਸਾਂਝ ਦਾ। ਪਿੰਡਾਂ ਦੇ ਵਿੱਚ ਆ ਕੇ ਪਤਾ ਕਰੋ, ਜਿਹੜੇ ਭਾਈਚਾਰਾ ਜਿਹੜਾ ਇਹਨਾਂ ਦੀ ਭਾਈਚਾਰਕ ਸਾਂਝ ਆ ਗਈ। ਜ਼ਮੀਨ ਜਾਇਦਾਦ ਵਾਲੇ, ਪਰ ਮੰਨੀ ਗੱਲ ਵੀ ਚਲੋ ਰੰਗਰੇਟਾ ਪਰਿਵਾਰ ਆ, ਉਹਨਾਂ ਕੋਲੇ ਜਿਹੜੀ ਜ਼ਮੀਨ ਜਾਇਦਾਦ ਨਹੀਂ ਹੁੰਦੀ, ਘੱਟ ਹੁੰਦੀ ਆ। ਬਹੁਤ ਸਾਰੇ ਬੰਦੇ ਜਿਨ੍ਹਾਂ ਕੋਲੇ ਜ਼ਮੀਨ ਹੈ ਨਹੀਂਗੀ ਤੇ ਜ਼ਿਮੀਂਦਾਰ ਭਾਈਚਾਰੇ ਕੋਲੇ ਹੈਗੀ ਆ। ਤੇ ਜ਼ਿਮੀਂਦਾਰ ਭਾਈਚਾਰੇ ਦੇ ਨਾਲ ਜਿਹੜੇ ਕੰਮ ਧੰਦਾ ਭਰਾ ਭਰਾਵਾਂ ਵੱਲੋਂ ਕਰਦੇ ਆ ਰਲ ਮਿਲ ਕੇ, ਜਿਹਨੂੰ ਆਪਾਂ ਸੀਰੀ ਕਹਿ ਦਿੰਦੇ ਜਾਂ ਪਾਲੀ ਕਹਿ ਦਿੰਦੇ, ਉਹਨਾਂ ਨੂੰ ਜਾ ਕੇ ਪੁੱਛ ਵੀਰੇ ਘਰਾਂ 'ਚ ਜਾ ਕੇ ਉਹਨਾਂ ਦੇ ਵੀ ਉਹਨਾਂ ਦੇ ਜਿਹੜੇ ਘਰ ਕਿੱਥੋਂ ਚੱਲਦੇ ਆ, ਕਿਵੇਂ ਚੱਲਦੇ ਆ। ਜਦੋਂ ਦੁੱਖ ਤਕਲੀਫ ਦੀ ਗੱਲ ਹੁੰਦੀ ਆ ਉਦੋਂ ਉਹਨਾਂ ਦੇ ਨਾਲ ਤੁਸੀਂ ਖੜਦੇ ਹੋ ਕਿ ਜ਼ਿਮੀਂਦਾਰ ਭਾਈਚਾਰਾ ਖੜਦਾ? ਮੈਂ ਪੁੱਛਣਾ ਚਾਹੁੰਦਾ ਬਾਈ ਗੁਰਿੰਦਰ ਰੰਗਰੇਟਾ ਜੀ ਨੂੰ।
ਸਹੀ ਹੈ ਬਈ, ਕਿਉਂਕਿ ਅਸਲ 'ਚ ਜਿਹੜੀਆਂ ਵੀ ਗੱਲਾਂ ਹੁਣ ਉਹਨਾਂ ਨੇ ਕਹੇ, ਕਹਿੰਦੇ ਕਿਸਾਨੀ ਅੰਦੋਲਨ ਵੇਲੇ ਸਾਰੇ ਜ਼ਿਮੀਂਦਾਰ ਤਾਂ ਕਹਿੰਦੇ ਦਿੱਲੀ ਮੋਰਚੇ 'ਚ ਗਏ ਹੋਏ ਸੀ, ਤੇ ਫਿਰ ਪਿੱਛੇ ਕਹਿੰਦੇ ਉਹਨਾਂ ਦੀਆਂ ਔਰਤਾਂ ਨੂੰ ਗਰਭਵਤੀ ਕੌਣ ਕਰ ਗਿਆ।
ਹੂੰ ਹੂੰ
ਇਹੋ ਜਿਹੀਆਂ ਗੱਲਾਂ ਉਹਨਾਂ ਨੇ ਕਹੀਆਂ। ਤੁਸੀਂ ਇਹਨਾਂ ਗੱਲਾਂ ਨੂੰ ਕਿਵੇਂ ਮੰਨਦੇ ਆ ਬਈ?
ਮੈਂ ਜਿਹੜੇ ਬੰਦੇ ਦੀ ਇਹੋ ਜਿਹੀ ਸੋਚ ਆ, ਮੈਂ ਤਾਂ ਉਹ ਬੰਦੇ ਤੇ ਲਾਹਨਤ ਪਾਉਣਾ ਵੀ ਇਹ ਗਲਤ ਗੱਲ ਆ ਉਹਦੇ ਵਾਸਤੇ ਜਮਾ।
ਹੂੰ
ਮੈਨੂੰ ਕਿਸੇ ਦਾ ਕੋਈ ਡਰ ਨਹੀਂ ਜੀ, ਜੇ ਉਹ ਰੰਗਰੇਟਾ ਤਾਂ ਮੈਂ ਵੀ ਰੰਗਰੇਟਾ, ਗੁਰੂ ਦਾ ਬੇਟਾ ਮੈਂ ਵੀ, ਮੇਰੇ ਸਿਰ ਤੇ ਦਸਤਾਰ ਹੈ ਨਹੀਂ ਜਾਂ ਮੇਰੇ ਕੇਸ ਹੈ ਨਹੀਂ, ਇਹਦਾ ਮਤਲਬ ਇਹ ਨਹੀਂ ਕਿ ਸਾਡੇ ਅੰਦਰ ਗੁਰੂ ਪ੍ਰੀਤੀ ਕੋਈ ਹਮਦਰਦੀ ਨਹੀਂ।
ਹੂੰ
ਜਾਨ ਅਸੀਂ ਅੱਜ ਵੀ ਦੇ ਦਾਂਗੇ ਜੀ, ਅੱਜ ਜਾਨ ਲੈ ਵੀ ਸਕਦੇ ਤੇ ਜਾਨ ਦੇ ਵੀ ਸਕਦੇ ਹਾਂ, ਇਹ ਜਿਹੀ ਗੱਲ ਨਹੀਂ।
ਹੂੰ
ਪਰ ਜਿਹੜੀ ਉਹਨੇ ਗੱਲ ਕਹੀ ਆ ਵੀ ਗਰਭਵਤੀ ਕਰ ਗਿਆ ਨਾ, ਵੀ ਪਤਾ ਨਹੀਂ ਕੌਣ ਕਰ ਗਿਆ, ਜਾਂ ਉਹ ਕੁਝ ਭਈਏ ਭੁਈਏ ਬਾਰੇ ਮੈਂ ਉਹਨਾਂ ਦੀ ਵੀਡੀਓ ਦੇਖੀ ਸੀ ਬੋਲੀ ਜਾਂਦਾ, ਗਲਤ ਗੱਲ ਆ ਉਹਦੇ ਵਾਸਤੇ, ਇਦਾਂ ਨਹੀਂ ਹੋਣਾ ਚਾਹੀਦਾ ਜੀ ਹਨਾ। ਇਹ ਇਹ ਫੁੱਟ ਪਾਉਣ ਵਾਲੀ ਗੱਲ ਹੈ ਜੀ।
ਹੂੰ
ਜੇ ਉਹ ਸੋਚਦਾ ਹੋਊਗਾ ਵੀ ਆ ਦੋ ਚਾਰ ਗੱਲਾਂ ਬੋਲ ਕੇ ਜ਼ਿਮੀਂਦਾਰ ਭਾਈਚਾਰੇ ਬਾਰੇ ਮਤਲਬ ਉਹਦੇ ਖਿਲਾਫ ਬੋਲ ਕੇ ਤੇ ਬਾਕੀ ਜਿਹੜੇ ਜ਼ਿਮੀਂਦਾਰ ਭਰਾ ਆ ਗਏ ਵੀ ਉਹਨਾਂ ਨੂੰ, ਮਤਲਬ ਸੌਰੀ ਜਿਹੜੇ ਮਜ਼੍ਹਬੀ ਸਿੱਖ ਭਰਾ ਸਾਡੇ ਵੀ ਉਹਨਾਂ ਨੂੰ ਮੈਂ ਆਪਦੇ ਨਾਲ ਜੋੜ ਲੂ, ਤੇ ਨਹੀਂ ਜੁੜਦੇ।
ਹੂੰ
ਅਸੀਂ ਤਾਂ ਜੁੜਦੇ ਨਹੀਂ ਜੀ, ਸਾਡੀ ਜ਼ਮੀਰ ਜਾਗਦੀ ਹੈ।
ਹੂੰ ਹੂੰ
ਮੇਰੀ ਜਿਹੜੀ ਬਹਿਣੀ ਉੱਠਣੀ ਹੈ, ਮੈਂ ਅੱਜ ਤੁਹਾਨੂੰ ਸੱਚ ਦੱਸਦਾ, ਕੈਮਰੇ ਕੈਮਰਾ ਔਨ ਔਨ ਰਿਕਾਰਡ ਗੱਲ, ਮੈਂ ਇੱਕ ਦਾਸ ਸਿੰਗਰ ਹਾਂ, ਮੈਂ ਕਹਿੰਦਾ ਮੈਂ ਸਿੰਗਰ ਹਾਂ, ਠੀਕ ਹੈ ਜੀ। ਮਈ ਦੇ ਮਹੀਨੇ ਤੋਂ ਲੈ ਕੇ ਤੇ ਅਕਤੂਬਰ ਦੇ ਮਹੀਨੇ ਤੱਕ ਸਾਡੇ ਪ੍ਰੋਗਰਾਮ ਚੱਲਦੇ ਆ, ਜਿਹੜੇ ਮੇਲੇ ਆ। ਮੇਲੇ ਸਾਡੇ ਹੁੰਦੇ ਜੀ ਮਾਝੇ ਏਰੀਏ 'ਚ। ਮਾਝਾ ਏਰੀਏ ਦੇ ਵਿੱਚ ਮਤਲਬ ਪੱਟੀ ਤੋਂ ਲੈ ਕੇ ਅੰਮ੍ਰਿਤਸਰ ਏਰੀਆ ਸਾਰਾ ਹਨਾ, ਇੱਥੇ ਸਾਡੇ ਪ੍ਰੋਗਰਾਮ ਹੁੰਦੇ ਆ ਲਖਵਿੰਦਰ ਵੀਰੇ।
ਹੂੰ ਹੂੰ
ਕਈ ਵਾਰ ਇਦਾਂ ਵੀ ਹੁੰਦਾ ਵੀ ਦੋ ਦੋ ਤਿੰਨ ਤਿੰਨ ਪ੍ਰੋਗਰਾਮ ਸਾਡੇ ਇਕੱਠੇ ਹੁੰਦੇ ਆ, ਵੀ ਅਸੀਂ ਅੱਜ ਪ੍ਰੋਗਰਾਮ ਆ ਤੇ ਅਸੀਂ ਉੱਧਰ ਹੀ ਰੁਕਣਾ।
ਹੂੰ
ਸਾਡੇ ਮਾਝੇ ਵਾਲੇ ਭਰਾ ਜਿਹੜੇ ਉਹ ਸਾਰੇ ਜ਼ਿਮੀਂਦਾਰ ਭਰਾ ਜੀ, ਠੀਕ ਹੈ, ਜਿਹੜੇ ਸਾਨੂੰ ਕਦੇ ਇਹ ਨਹੀਂ ਕਹਿਣ ਦਿੱਤਾ ਉਹਨਾਂ ਨੇ ਵੀ ਬਾਈ ਤੁਸੀਂ ਵਾਪਸ ਚੱਲ ਜਾਓ, ਉਹਨਾਂ ਨੇ ਕਹਿਣਾ ਵੀ ਘਰੇ ਰੁਕਣਾ।
ਹੂੰ
ਹੁਣ ਉਹ ਕਹਿੰਦੇ ਵੀ ਗੁਰਿੰਦਰ ਰੰਗਰੇਟਾ ਇਹ ਕਹਿੰਦਾ ਹੈਗਾ ਵੀ ਇਹ ਫਰਕ ਕਰਦੇ ਆ ਜ਼ਿਮੀਂਦਾਰ ਭਾਈਚਾਰਾ, ਮੈਂ ਵੀ ਸਿੱਖ ਭਰਾਵਾਂ ਨਾਲ ਫਰਕ ਕਰਦਾ।
ਹੂੰ
ਹੁਣ ਮੈਂ ਔਨ ਰਿਕਾਰਡ ਕਹਿ ਰਿਹਾ ਵੀ ਮੈਂ ਉੱਥੇ ਸਾਡਾ ਇੱਕ ਸ਼ਿਵ ਭਰਾ ਜੀ, ਉਹ ਵੀ ਕਲਾਕਾਰ ਭਰਾ ਸਾਡਾ, ਉਹ ਜ਼ਿਮੀਂਦਾਰ ਬਰਾਦਰੀ ਨੂੰ ਬਿਲੋਂਗ ਕਰਦਾ, ਸ਼ਿਵ ਅਮਰਕੋਟ।
ਹਾਂਜੀ ਜੀ,
ਜਦੋਂ ਅਸੀਂ ਉੱਧਰ ਜਾਂਦੇ ਹਾਂ ਬਾਈ, ਉਹਨਾਂ ਨੂੰ ਵੀ ਪਤਾ ਵੀ ਅਸੀਂ ਰੰਗਰੇਟਾ ਪਰਿਵਾਰ ਨੂੰ ਬਿਲੋਂਗ ਕਰਦੇ ਹਾਂ।
ਹੂੰ
ਉਹਨਾਂ ਨੇ ਕੀ ਕਰਨਾ ਹੈਗਾ, ਉਹਨਾਂ ਨੇ ਪਹਿਲੇ ਹੀ ਰੋਕ ਲੈਣਾ ਵੀ ਬਾਈ ਅੱਜ ਜਾਣਾ ਨਹੀਂ ਤੁਸੀਂ, ਕੱਲ ਨੂੰ ਤੁਹਾਡਾ ਪ੍ਰੋਗਰਾਮ ਸਾਨੂੰ ਪਤਾ ਇੱਧਰ ਹੈ, ਤੁਸੀਂ ਜਾਣਾ ਨਹੀਂ, ਅਸੀਂ ਉੱਧਰ ਰੁਕਣਾ।
ਫਿਰ ਉਹਨਾਂ ਦੇ ਏਸੀ ਵਾਲਾ ਜਿਹੜਾ ਰੂਮ ਹੈ, ਬੱਚੇ ਮੰਜਿਆਂ ਤੇ ਪੈਣਗੇ, ਮਾਤਾ ਵਿਚਾਰੀ ਉਹ ਆਪ ਬਾਹਰ ਪੈਣਗੇ।
ਹੂੰ।
ਹਾਲਾਂਕਿ ਉਹ ਪਹਿਲਾਂ ਏਸੀ ਦੇ ਵਿੱਚ ਹੀ ਪੈਂਦੇ ਆ ਨਾ, ਪਰ ਸਾਡੇ ਮੀਆਂ ਬੀਵੀ ਵਾਸਤੇ, ਸਾਡਾ ਜਿਹੜਾ ਨਾਲ ਮਜੀਸ਼ੀਅਨ ਪਰਿਵਾਰ, ਉਹਨਾਂ ਵਾਸਤੇ ਏਸੀ ਵਾਲੇ ਰੂਮ ਹੁੰਦੇ ਆ ਬਾਈ।
ਅੱਛਾ ਜੀ।
ਹੁਣ ਮੈਨੂੰ ਦੱਸੋ ਵੀ ਫਰਕ ਕਿੱਥੇ ਹੈ, ਕਿਹੜੀ ਗੱਲ ਦਾ ਫਰਕ ਹੈ ਬਾਈ? ਜਿਹੜੇ ਬੰਦਾ ਆਪ ਏਸੀ 'ਚੋਂ ਉੱਠ ਕੇ ਸਾਨੂੰ ਏਸੀ ਵਾਲੇ ਰੂਮ 'ਚ ਪਾਉਂਦਾ ਹੈ, ਠੀਕ ਹੈ, ਜ਼ਿਮੀਂਦਾਰ ਭਾਈਚਾਰਾ, ਅਸੀਂ ਉਹਨੂੰ ਕਿਵੇਂ ਮਾੜਾ ਕਹਿ ਦਾਂਗੇ ਬਾਈ?
ਹੂੰ।
ਹੁਣ ਉਹ ਬੰਦੇ ਕਰਕੇ ਨਹੀਂ ਅਸੀਂ ਮਾੜਾ ਕਹਿ ਸਕਦੇ। ਜੇ ਉਹ ਐਂ ਸੋਚਦਾ ਹੋਊਗਾ ਵੀ ਵੀ ਮੇਰੇ ਮਗਰ ਲੱਗ ਜਾਣਗੇ, ਨਹੀਂ।
ਹੂੰ।
ਜਿਹੜੇ ਮਤਲਬ ਮਾਝੇ ਵਾਲੇ ਭਰਾ ਆ ਗਏ, ਉਧਰ ਰੰਗਰੇਟਾ ਪਰਿਵਾਰ ਵੀ ਹੈਗਾ ਜਿਹੜੇ ਬਹੁਤ ਸਤਿਕਾਰ ਪਿਆਰ ਕਰਦੇ ਆ, ਪਰ ਜ਼ਿਆਦਾਤਰ ਉਧਰ ਜ਼ਿਮੀਂਦਾਰ ਭਾਈਚਾਰਾ ਵੀ ਜਿੰਨਾ ਮਤਲਬ ਮੇਲੇ ਕਰਵਾਉਣੇ ਹੁੰਦੇ ਆ ਜੀ, ਹਨਾ, ਸਾਨੂੰ ਪੂਰਾ ਸਤਿਕਾਰ ਦਿੰਦੇ ਆ।
ਹੂੰ।
ਮੇਰੇ ਨਾਲ ਮਜੀਸ਼ੀਅਨ ਪਰਿਵਾਰ ਹੁੰਦੇ ਆ, ਦਸ ਹੋਣ ਬਾਰਾਂ ਹੋਣ, ਜਿੰਨੇ ਵੀ ਬੰਦੇ ਹੁੰਦੇ ਆ ਸਾਡੇ, ਸਾਰਿਆਂ ਦਾ ਰਹਿਣ ਸਹਿਣ ਮਹਿਣਾ ਵਧੀਆ ਸਤਿਕਾਰ। ਮਤਲਬ ਆਪਾਂ ਭਾਈਚਾਰਕ ਦੇ ਨਾਲ ਨਾਲ ਇੱਕ ਆਪਾਂ ਪ੍ਰਾਹੁਣਾਚਾਰੀ ਕਹਿ ਦਿੰਦੇ ਜਿਹੜਾ ਵੀ ਆਪਾਂ ਕਹਿੰਦੇ ਵੀ ਸਤਿਕਾਰ ਕਰਨਾ, ਰਿਸ਼ਤੇਦਾਰ ਆਇਆ, ਪ੍ਰਾਹੁਣੇ ਤਰਾਹੁਣੇ ਆਇਆ ਬਈ ਘਰੇ, ਉੱਦਾਂ ਸਾਡਾ ਸਤਿਕਾਰ ਹੁੰਦਾ।
ਹੂੰ।
ਅਸੀਂ ਕਿਵੇਂ ਕਹਿ ਦਈਏ ਵੀ ਜ਼ਿਮੀਂਦਾਰ ਭਾਈਚਾਰਾ ਮਾੜਾ ਜੀ?
ਇਕੱਲਾ ਬਦਨਾਮ ਕਰਕੇ ਵੀਡੀਓ ਪਾ ਕੇ ਵੀ ਆਹ ਦਿਖਾਉਣ ਵੀ ਆਹ ਕਰ ਰਹੇ ਆ, ਪਰ ਗਰਾਊਂਡ ਰਿਐਲਿਟੀ ਤਾਂ ਕੁਝ ਹੋਰ ਹੈ ਨਾ। ਜੇ ਆਪਾਂ ਦੇਖੀਏ, ਜਿਵੇਂ ਤੁਸੀਂ ਦੱਸ ਰਹੇ ਇੰਨਾ ਸਤਿਕਾਰ ਕਰਦੇ ਆ, ਜਿਵੇਂ ਉਹ ਕਹਿ ਰਿਹਾ ਵੀ ਵਿਤਕਰਾ ਕਰਦੇ ਆ ਨਾ ਜਿਵੇਂ ਦੱਸਿਆ।
ਇਹ ਨਾ ਬਈ ਮਾਨਸਿਕਤਾ ਹੈ।
ਹੂੰ।
ਜਦੋਂ ਬੰਦੇ ਦੀ ਮਾਨਸਿਕਤਾ ਕਮਜ਼ੋਰ ਹੋ ਜਾਂਦੀ ਹੈ, ਬਿਮਾਰ ਹੋ ਜਾਂਦੀ ਹੈ, ਬੰਦਾ ਉਦੋਂ ਇਹ ਜਿਹੀਆਂ ਗੱਲਾਂ ਕਰਦਾ।
ਹੂੰ।
ਉਮਰ ਦੇ ਨਾਲ ਨਾਲ ਉਹਦੀ ਮਾਨਸਿਕਤਾ ਵੀ ਜਿਹੜੀ ਕਮਜ਼ੋਰ ਹੋ ਚੁੱਕੀ ਹੈ, ਬਿਮਾਰ ਹੋ ਚੁੱਕੀ ਹੈ। ਮੈਨੂੰ ਲੱਗਦਾ ਵੀ ਉਹਨੂੰ ਦਿਮਾਗ ਦਾ ਇਲਾਜ ਕਰਾਉਣਾ ਚਾਹੀਦਾ,
ਜੀ
ਹੂੰ।
ਜਿਹੜੀ ਗੱਲ ਸਹੀ ਹੈ, ਜਿਹੜੀ ਸੱਚ ਹੈਗਾ, ਹਨਾ।
ਬਿਲਕੁਲ।
ਤੁਸੀਂ ਮੇਰੇ ਪਿੰਡ ਚੱਲ ਜਾਓ, ਮੈਂ ਜਦੋਂ ਪਿੰਡ ਦੇ ਵਿੱਚੋਂ ਐਂਟਰ ਹੁੰਦਾ ਪਿੰਡ ਦੇ ਵਿੱਚ, ਹਾਲਾਂਕਿ ਮੈਂ ਸ਼ਹਿਰ ਦੇ ਵਿੱਚ ਰਹਿੰਦਾ, ਜਦੋਂ ਮੈਂ ਪਿੰਡ ਦੇ ਵਿੱਚ ਐਂਟਰ ਹੁੰਦਾ ਤੇ ਸਭ ਤੋਂ ਪਹਿਲਾਂ ਮੈਨੂੰ ਜ਼ਿਮੀਂਦਾਰ ਭਾਈਚਾਰਾ ਮਿਲਦਾ। ਜਦੋਂ ਮੈਂ ਜਾਂਦਾ, ਉਹ ਸਾਰੇ ਆਪਣੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਵੀ ਹੱਥ ਚੱਕ ਕੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਨ, ਤੇ ਉੱਦਾਂ ਉਹ ਸਾਰੇ ਭਰਾ ਵੀ ਸਤਿ ਸ਼੍ਰੀ ਅਕਾਲ ਬੁਲਾਉਂਦੇ ਹੱਥ ਚੱਕ ਕੇ, ਹਨਾ, ਜ਼ਿਮੀਂਦਾਰ ਭਾਈਚਾਰਾ।
ਚੱਕਦੇ ਆ, ਬੁਲਾਉਣੇ ਬੁਲਾਉਣੇ।
ਤੇ ਮੈਂ ਕਿਵੇਂ ਕਹਿੰਦਾ ਮੇਰੇ ਨਾਲ ਫਰਕ ਕਰਦੇ ਆ? ਕੋਈ ਮਚੇਵਾ ਨਹੀਂ ਕਿਸੇ ਗੱਲ ਦਾ, ਕੋਈ ਫਰਕ ਨਹੀਂ ਕਿਸੇ ਗੱਲ ਦਾ, ਵਧੀਆ ਸਤਿਕਾਰ ਕਰਦੇ ਆ ਸਾਰੇ।
ਹੂੰ।
ਤੇ ਮੈਂ ਨਹੀਂ ਮਾੜਾ ਕਹਿ ਸਕਦਾ ਬਈ। ਇੱਕ ਬੰਦਾ ਮਾੜਾ ਕਹੀ ਜਾਂਦਾ, ਮਾੜਾ ਥੋੜੇ ਹੋ ਗਿਆ ਯਾਰ।
ਵੀ ਚਲੋ ਐਂ ਵੀ ਆਪਾਂ ਮੰਨ ਲੈਂਦੇ ਹਾਂ ਨਾ, ਹਰੇਕ ਭਾਈਚਾਰੇ ਦੇ ਵਿੱਚ ਕੁਝ ਬੰਦੇ ਤਾਂ ਮਾੜੇ ਹੁੰਦੇ ਆ ਹਨਾ, ਕਿਸੇ ਭਾਈਚਾਰੇ ਦੇ ਵਿੱਚ ਵੀ ਲਾ ਲਓ, ਪਰ ਉਹਨਾਂ ਕਰਕੇ ਸਾਰਿਆਂ ਨੂੰ ਬਦਨਾਮ ਕਰਨਾ ਜਾਂ ਲੋਕਾਂ ਨੂੰ ਲੜਾਉਣਾ, ਤੁਹਾਨੂੰ ਐਂ ਨਹੀਂ ਲੱਗ ਰਿਹਾ ਵੀ ਵੀ ਰੰਗਰੇਟੇ ਕਰਕੇ ਜਿਹੜੇ ਭਾਈਚਾਰਕ ਫੁੱਟ ਪੈ ਰਹੀ ਹੈ, ਪਾੜਾ ਵੱਧ ਰਿਹਾ, ਤੁਹਾਨੂੰ ਲੱਗਦਾ?
ਮੈਂ ਨਹੀਂ ਮੰਨਦਾ, ਮੈਂ ਨਹੀਂ ਇਸ ਗੱਲ ਨੂੰ ਮੰਨਦਾ ਫੁੱਟ ਪੈ ਰਹੀ ਹੈ ਜਾਂ ਪਾੜ ਪੈ ਰਿਹਾ, ਕਿਉਂਕਿ ਜਿਹੜੇ ਸਹੀ ਗੁਰੂ ਕੇ ਰੰਗਰੇਟੇ ਆ, ਮੈਂ ਪਹਿਲਾਂ ਹੀ ਦੱਸ ਕੇ ਨਾ, ਬੇਟੇ ਗੁਰੂ ਕੇ ਰੰਗਰੇਟੇ, ਉਹ ਇਹਨਾਂ ਦੀ ਗੱਲਾਂ ਦੇ ਮਗਰ ਚੱਲਦੇ ਹੀ ਨਹੀਂ।
ਹਾਂ,
ਪਹਿਲਾਂ ਮੇਰੀ ਕੋਈ ਜਾਤ ਨਹੀਂ, ਪਹਿਲਾਂ ਮੇਰੀ ਇਨਸਾਨੀਅਤ ਹੈ,
ਬਿਲਕੁਲ ਸਹੀ ਗੱਲ।
ਸਹੀ ਗੱਲ।
ਮੇਰੀ ਕੋਈ ਜਾਤ ਨਹੀਂ।
ਹੂੰ।
ਸਾਰੇ ਸਿੰਗਰ ਇਹ ਗੱਲ ਕਹਿੰਦੇ ਆ, ਸਿੰਗਰ ਦੀ ਕੋਈ ਜਾਤ ਨਹੀਂ, ਉਹਦੇ ਇਨਸਾਨੀਅਤ ਹੈ।
ਜਾਤ ਬਿਲਕੁਲ।
ਜੇ ਬੰਦੇ ਦੀ ਇਨਸਾਨੀਅਤ ਜ਼ਮੀਰ ਜਾਗਦਾ ਤਾਂ ਫੁੱਟ ਪਾੜ ਕਦੇ ਨਹੀਂ ਪੈ ਸਕਦਾ।
ਹੂੰ। ਵੀ ਵੀ ਤੁਹਾਡੇ ਵੀ ਤੁਹਾਡੇ ਮੁਤਾਬਕ ਰੰਗਰੇਟਾ ਵਾ ਗੱਲਾਂ ਬਾਤਾਂ ਮਾਰੀ ਜਾਂਦਾ, ਚਲੋ ਉਹਨੂੰ ਲੋਕ ਸੁਣੀ ਜਾਂਦੇ ਆ, ਪਰ ਉਹਦੀ ਗੱਲ ਨੂੰ ਕੋਈ ਅਹਿਮੀਅਤ ਤਾਂ ਨਹੀਂ ਦਿੰਦਾ ਹੋਣਾ ਫਿਰ ਇਸ ਹਿਸਾਬ ਨਾਲ।
ਹਮੇਸ਼ਾ ਬੰਦੇ ਦੀ ਜ਼ਮੀਰ ਜਾਗਦੀ ਹੋਣੀ ਚਾਹੀਦੀ ਆ। ਹੂੰ ਨਹੀਂ, ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਇਸ ਗੱਲ ਨੂੰ।
ਮੰਨ ਲਓ ਆਪਾਂ ਕਹਿ ਦਈਏ ਕਿ
ਉਹ ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਹਰ ਇੱਕ ਧਰਮ ਦੇ ਵਿੱਚ ਤੇ ਹਰ ਇੱਕ ਜਾਤ ਪਾਤ ਜਿਹੜੀਆਂ ਬਣਾਈਆਂ ਜਾਤਾਂ ਪਾਤਾਂ, ਇਹਨਾਂ ਵਿੱਚ ਚੰਦ ਕੁ ਲੋਕ ਮਾੜੇ ਹੈਗੇ ਆ।
ਹੂੰ ਹੂੰ
ਉਹ ਚੰਦ ਕੁ ਲੋਕ, ਜੇ ਮੰਨ ਕੇ ਪੰਜ ਪਰਸੈਂਟ ਲੋਕ ਮਾੜੇ ਆ ਤੇ ਪਚਾਨਵੇਂ ਪਰਸੈਂਟ ਲੋਕ ਮਾੜੇ ਨਹੀਂ ਨਾ ਹੋ ਸਕਦੇ ਉਹਨਾਂ ਦੇ ਮਗਰ ਲੱਗ ਕੇ।
ਹਾਂ, ਉਹ ਪਚਾਨਵੇਂ ਨੂੰ ਆਪਾਂ ਕਿਉਂ ਨਹੀਂ,
ਉਹ ਭਾਵੇਂ ਜ਼ਿਮੀਂਦਾਰ ਭਾਈਚਾਰਾ ਹੈ, ਚਾਹੇ ਉਹ ਰੰਗਰੇਟਾ ਪਰਿਵਾਰ ਹੈ ਜਾਂ ਹੋਰ ਜਿੰਨੇ ਵੀ ਮਤਲਬ ਸਿੱਖ ਪਰਿਵਾਰ, ਜੋ ਕੋਈ ਵੀ ਜਾਤ ਪਾਤ, ਆਪਾਂ ਕਿਸੇ ਨੂੰ ਮੈਂ ਕਹਿ ਸਕਦਾ ਵੀ ਕੋਈ ਨਹੀਂ ਮਾੜੇ ਨਹੀਂ ਹੁੰਦੇ, ਹਰੇਕ ਬੰਦਾ ਮਾੜਾ।
ਕੋ ਕੋਈ ਵੀ ਕੋਈ ਵੀ ਕਰ। ਅੱਛਾ ਬਈ, ਇੱਕ ਜਿਵੇਂ ਰੰਗਰੇਟਾ ਕਦੇ ਕਦੇ ਕਹਿ ਦਿੰਦਾ ਹੁੰਦਾ ਵੀ ਯਾਰ ਇਹ ਤਾਂ ਜੱਟ ਸਿੱਖ ਤਾਂ ਐਂ ਕਰਦੇ ਆ, ਇਹ ਤਾਂ ਆਪਦੇ ਬੰਦਿਆਂ ਨੂੰ ਪ੍ਰਮੋਟ ਕਰਦੇ ਆ, ਆਪਦੇ ਬੰਦਿਆਂ ਦੀ ਮਦਦ ਕਰਦੇ ਆ।
ਹੂੰ ਹੂੰ ਹੂੰ
ਤੁਸੀਂ ਸਿੰਗਰ ਹੋ, ਤੁਹਾਡੇ ਨਾਲ ਕਦੇ ਐਂ ਹੋਇਆ ਵੀ ਯਾਰ ਜੱਟ ਕਹਿਣ ਨਹੀਂ ਨਹੀਂ ਯਾਰ ਅਸੀਂ ਤਾਂ ਯਾਰ ਆਹ ਸਿੰਗਰ ਸੱਦਣਾ, ਅਸੀਂ ਤੁਹਾਨੂੰ ਨਹੀਂ ਸੱਦਣਾ, ਹੁੰਦੀ ਐ?
ਇਹ ਮੈਂ ਤੁਹਾਨੂੰ ਗੱਲ ਦੱਸਦਾ ਜੀ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਮੇਰਾ ਨਾਮ ਬੀ ਐਸ ਭੱਟੀ ਹੈ ਨਾ, ਤੇ ਭੱਟੀ ਤੋਂ ਮਤਲਬ ਇਹ ਗੈਸ ਹੋ ਜਾਂਦਾ ਵੀ ਇਹ ਰੰਗਰੇਟਾ ਪਰਿਵਾਰ ਨੂੰ ਬਿਲੋਂਗ ਕਰਦਾ।
ਹੂੰ ਹੂੰ
ਕਹਿੰਦੇ ਵੀ ਜਿਹੜੀ ਭੱਟੀ ਕਾਸਟ ਆ, ਮਤਲਬ ਭੱਟੀ ਗੋਤ ਆ, ਇਹ ਰੰਗਰੇਟੇ ਬੰਦਿਆਂ ਦਾ ਹੀ ਹੈ।
ਹੂੰ ਠੀਕ ਹੈ।
ਮਾੜਾ ਤੁਸੀਂ ਬਾਰਡਰ ਵਾਲੀਆਂ ਤਾਰਾਂ ਟੱਪੋ, ਪਰਲੇ ਭਾਈ ਜ਼ਿਮੀਂਦਾਰ ਭੱਟੀ ਬੈਠੇ ਆ।
ਅੱਛਾ ਜੀ।
ਪਾਕਿਸਤਾਨ ਦੇ ਵਿੱਚ ਸਾਰੇ ਹੈ ਹੀ ਭੱਟੀ ਆ ਜੀ।
ਵੈਸੇ ਤਾਂ ਚਲੋ ਜਿੱਥੇ ਆਪਾਂ ਖੜੇ ਆ ਬਠਿੰਡਾ ਭੱਟੀਆਂ ਦਾ ਹੀ ਸ਼ਹਿਰ ਵਸਾਇਆ ਹੋਇਆ,
ਹਾਂ, ਤੇ ਜੇ ਗੱਲ ਔਨ ਰਿਕਾਰਡ ਕਹਿ ਰਿਹਾ ਮੈਂ, ਜਿਹੜਾ ਬਠਿੰਡਾ ਸ਼ਹਿਰ ਆ ਇਹ ਭੱਟੀਆਂ ਦਾ ਵਸਾਇਆ ਹੋਇਆ ਜੀ, ਸੱਚ ਹੈ ਨਾ ਇਹ?
ਵਸਾਇਆ ਹੋਇਆ ਬਿਲਕੁਲ। ਬਠਿੰਡਾ, ਭਟਿੰਡਾ ਕਹਿੰਦੇ ਹਾਂ,
ਹਾਂ, ਪੱਟੀ ਦਾ। ਹਾਂ, ਉਹਦੇ ਤੋਂ ਮੈਂ ਇੱਕ ਵਾਰੀ ਦਿੱਲੀ ਗਿਆ, ਉੱਥੇ ਮੈਨੂੰ ਮਤਲਬ ਟਿਕਟ, ਪੁਰਾਣੀ ਗੱਲ ਆ ਪੰਦਰਾਂ ਕੁ ਸਾਲ, ਮੈਂ ਟਿਕਟ ਲੈਣ ਮੈਂ ਜੀ ਬਠਿੰਡੇ ਦੀ ਟਿਕਟ ਦੇ ਦਿਓ। ਉਹ ਕਹਿੰਦੀ ਵੀ ਕਿਆ ਬੋਲ ਰਹਾ, ਮੈਨੂੰ ਤਾਂ ਕਹਿੰਦੀ ਸਮਝ ਨਹੀਂ ਆਉਂਦਾ ਹਿੰਦੀ 'ਚ ਗੱਲ ਕਰੇ। ਤੇ ਫਿਰ ਮੈਨੂੰ ਨਾਲ ਵਾਲਾ ਬੰਦਾ ਉਹਨੂੰ ਪਤਾ, ਕਹਿੰਦਾ ਬਾਈ ਇਹਨੂੰ ਹਿੰਦੀ 'ਚ ਕਹਿ। ਮੈਂ ਵੀ ਮੈਨੂੰ ਤਾਂ ਦੱਸਣਾ ਨਹੀਂ ਹੁੰਦਾ। ਫਿਰ ਉਹਨੇ ਕਹਿੰਦਾ ਪਟਿੰਡਾ, ਪਟਿੰਡਾ, ਪੱਟੀ ਤੋਂ ਬਠਿੰਡਾ
ਪਟੀ
ਪੱਟੀ ਤੋਂ ਬਠਿੰਡਾ ਬਣਿਆ।
ਬਣਿਆ।
ਹਾਂ।
ਮਤਲਬ ਫਿਰ ਮੈਨੂੰ ਪਤਾ ਲੱਗਾ ਵੀ ਯਾਰ ਅੱਛਾ ਵੀ ਆਪਣੇ ਬਠਿੰਡੇ ਦਾ ਆਹ ਨਾਂ ਹੈਗਾ। ਫਿਰ ਮੈਨੂੰ ਇੱਥੇ ਕਿਲ੍ਹਾ ਸਾਹਿਬ ਆ ਕੇ ਵੀ ਮੈਂ ਥੋੜਾ ਬਹੁਤਾ ਇਹਦੇ ਬਾਰੇ ਪਤਾ ਕੀਤਾ ਹਨਾ, ਤੇ ਮੈਨੂੰ ਉੱਥੋਂ ਬਜ਼ੁਰਗ ਸੀਗੇ ਸਰਦਾਰ ਜੀ, ਉਹਨਾਂ ਨੇ ਦੱਸਿਆ, ਕਹਿੰਦਾ ਵੀ ਜਿਹੜਾ ਇਹ ਬਠਿੰਡਾ ਹੈ ਭੱਟੀਆਂ ਦਾ ਵਸਾਇਆ ਹੋਇਆ।
ਹੂੰ
ਤੇ ਫਿਰ ਗੱਲ ਆਪਾਂ ਉੱਥੇ ਲਿਆਉਂਦੇ ਆ ਮੁੜ ਕੇ, ਜਿਹੜਾ ਕਹਿੰਦੇ ਵੀ ਤੁਸੀਂ ਵੀ ਵਿਤਕਰਾ, ਮੇਰੇ ਨਾਲ ਤਾਂ ਅੱਜ ਤੱਕ ਕੋਈ ਵਿਤਕਰਾ ਬਈ ਹੋਇਆ ਨਹੀਂ।
ਠੀਕ ਹੈ।
ਮੈਨੂੰ ਕਈ ਬੰਦਿਆਂ ਨੇ ਕਿਹਾ, ਕਹਿੰਦਾ ਵੀ ਤੁਸੀਂ ਆਪਦੇ ਮਗਰੋਂ ਗੋਤ ਕੱਟ ਦਿਓ, ਆਪਦਾ ਭੱਟੀ ਗੋਤ ਕੱਟ ਦਿਓ, ਵੀ ਜਿਹੜੀ ਜੱਟ ਬਰਾਦਰੀ ਹੈ, ਜ਼ਿਮੀਂਦਾਰ ਭਾਈਚਾਰਾ ਹੈ, ਵੀ ਇਹ ਤੁਹਾਨੂੰ ਤਾਂ ਕਰਕੇ ਤੁਹਾਨੂੰ ਵਿਆਹਾਂ ਦੇ ਪ੍ਰੋਗਰਾਮ ਨਾ ਘੱਟ ਪੈਂਦੇ ਆ ਭੱਟੀ ਸਾਹਿਬ,
ਹੂੰ
ਹੂੰ ਹਾਂ
ਵੀ ਤੁਹਾਨੂੰ ਮੇਲੇ ਹੀ ਕਿਉਂ ਪੈਂਦੇ ਆ? ਸਵਾਲ ਸੀ ਉਹਦਾ, ਮੈਂ ਉਹਦੀ ਗੱਲ ਦੱਸ ਰਿਹਾ, ਮੈਂ ਨਾਂ ਨਹੀਂ ਲੈਂਦਾ।
ਹਾਂ
ਉਹ ਕਹਿੰਦਾ ਤੁਹਾਨੂੰ ਮੇਲੇ ਕਿਉਂ ਪੈਂਦੇ, ਤੁਹਾਨੂੰ ਵਿਆਹ ਦੇ ਪ੍ਰੋਗਰਾਮ ਕਿਉਂ ਨਹੀਂ ਪੈਂਦੇ? ਵੀ ਜ਼ਿਮੀਂਦਾਰਾਂ ਦੇ ਇੰਨੇ ਵਿਆਹ ਹੁੰਦੇ ਆ, ਤੁਹਾਨੂੰ ਕਿਉਂ ਨਹੀਂ ਬੁਲਾਉਂਦੇ? ਵੀ ਸਾਰੇ ਹੋਰ ਬਹੁਤ ਕਲਾਕਾਰਾਂ ਦੇ ਪ੍ਰੋਗਰਾਮ ਹੁੰਦੇ ਆ ਹਨਾ, ਜਿੰਨੇ ਵੀ ਕਲਾਕਾਰ ਆ, ਵੀ ਤੁਹਾਨੂੰ ਤਾਂ ਨਹੀਂ ਪੈਂਦੇ, ਕਹਿੰਦਾ ਵੀ ਤੁਹਾਨੂੰ ਗੋਤ ਤੋਂ ਪਤਾ ਲੱਗ ਜਾਂਦਾ। ਪਰ ਨਹੀਂ ਯਾਰ, ਮੈਂ ਫਿਰ ਉੱਥੇ ਗੱਲ ਆ ਜਾਂਦੀ ਵੀ ਮਾਝੇ ਵਾਲੇ ਭਰਾ ਜਿਹੜੇ, ਉਹ ਇਹ ਜ਼ਰੂਰੀ ਤਾਂ ਨਹੀਂ ਵੀ ਸਾਰੇ ਜਿਹੜੇ ਮੇਲਾ ਕਰਾਉਂਦੇ ਆ ਉਹ ਰੰਗਰੇਟਾ ਪਰਿਵਾਰ ਹੀ ਮੇਲੇ ਕਰਾਉਂਦਾ ਜੀ।
ਹੂੰ
ਹੂੰ
ਠੀਕ ਹੈ ਜੀ, ਅੱਸੀ ਪਰਸੈਂਟ ਜ਼ਿਮੀਂਦਾਰ ਭਾਈਚਾਰਾ ਜਿਹੜਾ ਉਧਰ ਮੇਲੇ ਕਰਾਉਂਦਾ।
ਹੂੰ
ਤੇ ਉਹਨਾਂ ਨੇ ਤਾਂ ਕਦੇ ਇਹ ਸੋਚਿਆ ਨਹੀਂ ਵੀ ਇਹ ਭੱਟੀ ਆ ਵੀ ਆਪਾਂ ਇਹਨੂੰ ਕਿਉਂ ਬੁਲਾਉਣਾ, ਆਪਾਂ ਕਿਸੇ ਵੀ ਮਤਲਬ ਜੱਟ ਬਰਾਦਰੀ ਦੇ ਬੰਦੇ ਨੂੰ ਬੁਲਾਈਏ।
ਹੂੰ
ਨਹੀਂ, ਮੇਰੇ ਨਾਲ ਤਾਂ ਕਦੇ ਕੋਈ ਫਰਕ ਹੋਇਆ ਨਹੀਂ ਬਈ ਇਹੋ ਜਿਹਾ।
ਤੁਹਾਡੇ ਮੁਤਾਬਕ ਤਾਂ ਬਈ ਆਪਾਂ ਕਹਿ ਲਈਏ ਕਿ ਭਾਈਚਾਰਕ ਸਾਂਝ ਪੂਰੀ ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ।
ਪੂਰੀ ਬਾਈ, ਪੂਰੀ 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 ਬਾਈ। ਮੈਂ ਨਹੀਂ ਕਿਸੇ ਗੱਲ ਤੇ ਕੁਝ ਕਹਿ ਸਕਦਾ ਵੀ ਜਿਵੇਂ ਉਹ ਕਿਸੇ ਦੇ ਕਹਿਣ ਨਾਲ ਉਹੀ ਗੱਲ ਵੀ ਬੰਦਾ ਮਾੜਾ ਨਹੀਂ ਹੁੰਦਾ ਜੀ, ਹਨਾ।
ਫਿਰ ਹੂੰ ਫਿਰ
ਲੱਖ ਕਹਿ ਲੈ।
ਹਾਂ, ਲੱਖ ਕਹਿ ਲੈ ਕੋਈ
ਆਪਾਂ ਤਾਂ ਇਹ ਕਹਿ ਸਕਦੇ ਹਾਂ ਬਈ ਵੀ ਡਾਕਟਰ ਰੰਗਰੇਟੇ ਨੂੰ ਵੀ ਬੇਨਤੀ ਹੈ ਵੀ ਜਾਂ ਤਾਂ ਭਾਈ ਤੇਰਾ ਦਿਮਾਗ ਖਰਾਬ ਹੈ ਤਾਂ ਤੂੰ ਆਪਦਾ ਇਲਾਜ ਕਰਾ ਲਾ, ਤੇ ਜੇ ਦਿਮਾਗ ਤੇਰਾ ਸਹੀ ਹੈ ਤਾਂ ਭਾਈ ਤੂੰ ਇਹੋ ਜਿਹੀਆਂ ਗੱਲਾਂ ਨਾ ਬੋਲ।
ਚੈੱਕਅਪ ਕਰਾ ਲੈ।
ਲੁਧਿਆਣੇ ਹੀ ਰਹਿੰਦਾ, ਡੀਐਮਸੀ ਵਿੱਚ ਜਾਵੇ ਉਹ ਸਹੀ ਨੇ,
ਹਾਂ, ਡੀਐਮ
ਹਾਂ, ਨੇੜੇ ਆ।
ਤੇ ਡੀਐਮਸੀ ਹਸਪਤਾਲ ਨਾ ਉੱਥੇ ਜਾਵੇ,
ਡੀਐਮਸੀ ਜਾਵੇ ਵੀ ਇਹੋ ਜਿਹੀਆਂ ਵੀ ਤੂੰ ਲੋਕਾਂ 'ਚ ਫੁੱਟ ਪਾਉਣ ਵਾਲੀਆਂ ਗੱਲਾਂ ਨਾ ਕਰ। ਜਿੰਨੀ ਕੁ ਗੱਲ ਜਾਇਜ਼ ਹੈ ਚਲੋ ਕਹੀ ਵੀ ਜਾ ਸਕਦੀ ਹੈ, ਪਰ ਜਿਹੜੀਆਂ ਫਾਲਤੂ ਦੀਆਂ ਗੱਲਾਂ ਕਹਿਣੀਆਂ ਸ਼ਾਇਦ ਫੇਮ ਲੈਣ ਖਾਤਰ ਜਾਂ ਪੈਸੇ ਕਮਾਉਣ ਖਾਤਰ।
ਨਹੀਂ, ਮੈਨੂੰ ਲੱਗਦਾ ਬਈ ਲਖਵਿੰਦਰ, ਜਿੰਨੀਆਂ ਵੀਡੀਓ ਦੇਖੀਆਂ ਇੱਕ ਕਮਰੇ ਦੇ ਵਿੱਚ ਬੈਠ ਕੇ ਬੋਲਦੇ ਦੀਆਂ ਦੇਖੀਆਂ, ਕਿਤੇ ਇੱਥੇ ਮਤਲਬ ਗਰਾਊਂਡ ਦੇ ਵਿੱਚ ਜਾਂ ਕਿਤੇ ਰੌਲਾ ਪੈ ਗਿਆ ਹਨਾ, ਮੈਨੂੰ ਲੱਗਦਾ ਵੀ ਆਏ ਹੋਗੇ
ਹੂੰ
ਆਊਟਡੋਰ ਆਉਣਾ ਚਾਹੀਦਾ ਉਹਨਾਂ ਨੂੰ, ਫਿਰ ਪਤਾ ਲੱਗੂਗਾ ਜੀ ਦੁਨੀਆ ਦਾ ਏਦਾਂ, ਫਿਰ ਪਤਾ ਲੱਗਦਾ।
ਫੇਰ ਪਤਾ ਲੱਗਦਾ ਹਨਾ, ਇਕੱਲਾ ਬਹਿ ਕੇ ਤਾਂ ਫਿਰ।
ਪਿੰਡਾਂ ਪਿੰਡਾਂ ਦੇ ਵਿੱਚ ਆਉਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ। ਉਹ ਫਿਰ ਗੱਲ ਉੱਥੇ ਹੀ ਮੁੜ ਕੇ ਆ ਜਾਂਦੀ ਹੈ ਨਾ, ਕਿਉਂਕਿ ਵੇਖੋ ਘਰੇ ਬਹਿ ਕੇ ਬੋਲਣਾ ਇਹ ਸੌਖਾ ਹੈ, ਪਰ ਥੋੜਾ ਬਾਹਰ ਆ ਕੇ ਦੁਨੀਆਦਾਰੀ ਦੇਖਣੀ ਚਾਹੀਦੀ ਹੈ।
ਹੂੰ ਸੋ ਹੋ ਸਕਦਾ ਉਹਨਾਂ ਦਾ ਕੀ ਆ।
ਉਮਰ 'ਚ ਵੱਡੇ ਆ, ਮੈਂ ਸਤਿਕਾਰ ਕਰਦਾ, ਪਰ ਉਹਦੀਆਂ ਗੱਲਾਂ ਦਾ ਸਤਿਕਾਰ ਨਹੀਂ ਕਰਦਾ ਜੀ ਮੈਂ।
ਹੂੰ
ਸੱਚ ਹੈ ਜਿਹੜੀ ਗੱਲ, ਉਮਰ 'ਚ ਵੱਡੇ ਆ ਸਤਿਕਾਰ ਕਰਦੇ ਆ, ਪਰ ਥੋੜਾ ਜਿਹਾ ਦਿਮਾਗ ਨੂੰ ਟਿਕਾਣੇ ਲੈ ਕੇ ਆਓ ਜੀ।
ਬਿਲਕੁਲ, ਤੇ ਬਈ ਸਹੀ ਗੱਲ, ਸਹੀ ਗੱਲ, ਲੈ ਕੇ ਆਓ।
ਤੁਹਾਡੀਆਂ ਗੱਲਾਂ ਨਾਲ ਅਸੀਂ ਬਿਲਕੁਲ ਸਹਿਮਤ ਨਹੀਂ। ਜੇ ਤੁਸੀਂ ਰੰਗਰੇਟੇ ਤੇ ਅਸੀਂ ਵੀ ਰੰਗਰੇਟੇ ਆ। ਰੰਗਰੇਟਾ ਹੋਣ ਦੇ ਨਾਤੇ ਕਹਿ ਰਹੇ ਵੀ ਤੁਸੀਂ ਆਪਣਾ ਇਲਾਜ ਕਰਾਓ, ਆ ਫੁੱਟ ਪਾਉਣ ਵਾਲਾ ਕੰਮ ਛੱਡੋ।
ਹਾਂ, ਤੇ ਫੁੱਟ ਬਈ ਆਪਸ ਦੇ ਵਿੱਚ ਹੈ ਹੀ ਨਹੀਂ ਕੋਈ ਫੁੱਟ ਤੁਸੀਂ ਪਾ ਰਹੇ ਆ।
ਹੂੰ
ਅਸਲ ਦੇ ਵਿੱਚ ਸਾਰੇ ਬੰਦੇ ਮਿਲ ਕੇ ਰਹਿੰਦੇ ਆ, ਮਿਲ ਕੇ ਖਾਂਦੇ ਪੀਂਦੇ ਆ। ਪਿੰਡਾਂ ਦੇ ਵਿੱਚ ਵੀ ਲਾ ਲਓ, ਸਾਰੇ ਆਖਰਕਾਰ ਇੱਕ ਪੰਜਾਬੀ ਹੈ ਤੇ ਇੱਕ ਸਿੱਖ ਹੈਗੇ ਹਨਾ। ਤੇ ਜਦੋਂ ਸਿੱਖ ਧਰਮ ਬਣਿਆ ਸੀ ਤਾਂ ਖਾਲਸੇ ਜਦੋਂ ਪੰਜ ਸਜਾਏ ਸੀ ਤਾਂ ਸਾਰੇ ਅੱਡੋ ਅੱਡੀ ਜਾਤਾਂ ਦੇ ਸੀ, ਉਹ ਸਿਸਟਮ ਉੱਥੇ ਖਤਮ ਹੋ ਗਿਆ ਸੀਗਾ।
ਬਿਲਕੁਲ ਬਿਲਕੁਲ।
ਚਲੋ ਕੁਝ ਲੋਕ ਜਿਹੜੇ ਇਹਨਾਂ ਚੀਜ਼ਾਂ ਨੂੰ ਅਹਿਮੀਅਤ ਦਿੰਦੇ ਆ, ਹੌਲੀ ਹੌਲੀ ਸਮੇਂ ਦੇ ਨਾਲ ਉਹ ਵੀ ਹਟ ਜਾਣਗੇ। ਸੋ ਬਈ ਡਾਕਟਰ ਰੰਗਰੇਟੇ ਨੂੰ ਤੇ ਉਹਦੇ ਸਮਰਥਕਾਂ ਨੂੰ ਵੀ ਬੇਨਤੀ ਹੈ ਵੀ ਇਹੋ ਜਿਹੀਆਂ ਗੱਲਾਂ ਨਾ ਕਰੋ।
ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ ਵੀ ਜਦੋਂ ਵੀ ਉਹ ਕੋਈ ਵੀਡੀਓ ਪਾਉਂਦਾ ਉਦੋਂ ਮਤਲਬ ਉਹ ਸਿੱਖ ਇਤਿਹਾਸ ਨੂੰ ਵੀ ਨਾਲ ਜੋੜਦੇ ਆ ਉਹ ਵੀ, ਮਤਲਬ ਸਾਡੀਆਂ ਸ਼ਹਾਦਤਾਂ ਕੁਰਬਾਨੀਆਂ ਸਾਡੀਆਂ ਜ਼ਿਆਦਾ ਸਿੱਖ ਇਤਿਹਾਸ ਦੇ ਵਿੱਚ ਇਹ ਗੱਲ ਕਹਿੰਦੇ ਆ।
ਉਹ ਤਾਂ ਚਲੋ ਹੈ ਵੀ ਹੈ, ਜਾਇਜ਼ ਜਾਇਜ਼ ਹੈ।
ਚਲੋ ਠੀਕ ਹੈ ਵੀ ਹੈ, ਆਪਾਂ ਮੰਨਦੇ ਆ, ਆਪਾਂ ਸਤਿਕਾਰ ਕਰਦੇ ਆ ਆਪਣੇ ਵੱਡੇ ਵਡੇਰਿਆਂ ਦਾ, ਗੁਰੂ ਮਹਾਰਾਜਾਂ ਦਾ ਸਤਿਕਾਰ ਕਰਦੇ ਆ, ਪਰ ਇਹੋ ਜਿਹੀਆਂ ਗੱਲਾਂ ਦੇ ਵਿੱਚ ਗੁਰੂ ਧਰਮ ਨੂੰ ਨਾ ਲੈ ਕੇ ਆਇਆ ਕਰੋ ਜੀ।
ਹੂੰ ਹੂੰ
ਧਰਮ ਸਭ ਦਾ ਸਾਂਝਾ, ਠੀਕ ਹੈ। ਉਹ ਗੱਲ ਫੇਰ ਉੱਥੇ ਹੁੰਦੀ ਵੀ ਜੇ ਚਾਰ ਬੰਦੇ ਮਾੜੇ ਆ, ਇਹ ਨਹੀਂ ਹੈਗਾ ਕਿ ਜਿਹੜੇ ਬਾਕੀ ਸੌ ਬੰਦਾ ਉਹ ਵੀ ਮਾੜਾ ਹੈਗਾ, ਉਹ ਸਾਰੇ ਬੰਦੇ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ, ਠੀਕ ਹੈ।
ਹੂੰ
ਹੁਣ ਜਿਹੜੇ ਬੰਦੇ ਬਾਈ ਅਨਪੜ੍ਹ ਹੈ,
ਹੂੰ
ਨਹੀਂ ਪੜ੍ਹ ਸਕੇ, ਗਰੀਬੀ ਚੀਜ਼ ਹੀ ਐਸੀ ਹੈ ਹਨਾ, ਤੇ ਉਹ ਕਹਿੰਦੇ ਪਰਮਾਤਮਾ ਗਰੀਬੀ ਨਾ ਦੇ, ਬਦਨਸੀਬੀ ਨਾ ਦੇ, ਹਨਾ,
ਹੂੰ
ਹੂੰ ਹੂੰ
ਮੌਤ ਦੇ ਦੇ, ਨਾ ਬਦਨਸੀਬੀ ਦੇ ਨਾ ਗਰੀਬੀ ਦੇ, ਮੌਤ ਦੇ ਦੇ, ਨਾਲ ਤਾਂ ਚੰਗਾ ਹੈ ਹਨਾ।
ਸਹੀ ਹੈ।
ਤੇ ਚਲੋ ਕੋਈ ਬੰਦੇ ਹੁੰਦੇ ਆ ਕਈ ਗਰੀਬੀ ਦੇ ਵਿੱਚ ਨਹੀਂ ਪੜ੍ਹ ਸਕੇ, ਜਦੋਂ ਉਹਨਾਂ ਨੂੰ ਕੋਈ ਕੰਮ ਧੰਦਾ ਨਹੀਂ ਮਿਲਦਾ ਤਾਂ ਚਲੋ ਜੇ ਜ਼ਿਮੀਂਦਾਰ ਭਾਈਚਾਰੇ ਨਾਲ ਉਹ ਕੰਮ ਕਰਦਾ ਤਾਂ ਕੀ ਮਾੜਾ ਬਈ, ਆਪਦਾ ਬੱਚਿਆਂ ਨੂੰ ਪਾਲਦੇ ਆ ਉਹ ਹਨਾ। ਉਹ ਬੰਦੇ ਇਕੱਠੇ ਰਹਿੰਦੇ ਤੇ ਉਹ ਵੀ ਤੁਸੀਂ ਇਹ ਗੱਲ ਨੋਟ ਰੱਖਿਓ ਵੀ ਖੇਤ ਮੋਟਰ ਤੇ ਤੇ ਘਰੇ ਇਕੱਠੇ ਹੀ ਖਾਂਦੇ ਪੀਂਦੇ ਆ ਬਈ ਉਹ।
ਬਿਲਕੁਲ ਖਾਂਦੇ ਪੀਂਦੇ।
ਖਾਂਦੇ ਪੀਂਦੇ ਆ,
ਮੈਂ ਦੇਖਿਆ ਬਈ,
ਹਾਂ,
ਬਿਲਕੁਲ ਬਿਲਕੁਲ ਹੈਗੀ ਆ, ਬਿਲਕੁਲ।
ਮੈਂ ਆਪਦੇ ਪਿੰਡ ਦੇਖਿਆ, ਮੈਂ ਖੁਦ ਖਾਣਾ,
ਇਹ ਹੈਗੀ ਅੱਜ ਵੀ ਹੈਗੀ ਆ।
ਹਾਂ
ਮੈਂ ਮੈਂ ਗਵਾਹ ਬੈਠਾ, ਮੈਂ ਖੁਦ ਖਾਣਾ ਜੀ।
ਹਾਂ, ਅਸੀਂ ਖਾਂਦੇ ਹਾਂ ਵੀ, ਸਾਡੇ ਯਾਰ ਦੋਸਤ ਹੈਗੇ ਹੈਗੇ ਅਸੀਂ ਖਾਂਦੇ ਹਾਂ ਨਾਲ, ਕੋਈ ਇਹੋ ਜਿਹੀ ਗੱਲ ਹਾਂ।
ਹਾਂ ਬਿਲਕੁਲ। ਹਾਂ ਤੁਸੀਂ ਦੱਸੋ ਵੀ ਆਪਾਂ ਕਿੰਨੇ ਵਾਰੀ ਬੈਠੇ ਆ ਹੈ, ਕਦੇ ਤੁਹਾਡੇ ਮਨ 'ਚ ਖਿਆਲ ਆਇਆ ਜਾਂ ਮੇਰੇ ਆਇਆ ਹੈ?
ਸਵਾਲ ਹੀ ਨਹੀਂ ਬਈ, ਆਪਾਂ ਤਾਂ ਹਾਂ, ਇਹ ਚ ਕੀ ਹੈ ਬਈ, ਇੱਕੋ ਗਲਾਸ ਪਤਾ ਨਹੀਂ।
ਉਹੀ ਗਲਾਸ ਹੁੰਦੇ ਆ, ਹੈ, ਇੱਕੋ ਹੀ ਠੰਡੇ ਦੀ ਬੋਤਲ ਹੁੰਦੀ ਹੈ, ਹੈਂ?
ਬਿਲਕੁਲ ਕੋਈ ਫਰਕ ਬਈ ਹੈ ਹੀ ਨਹੀਂ ਇਹਨਾਂ ਚੀਜ਼ਾਂ 'ਚ, ਅਸਲ 'ਚ ਮੰਨੇ ਦੀ ਗੱਲ ਹੈ।
ਫੇਰ ਹਾਂ ਹਾਂ
ਤੇ ਬਾਕੀ ਬਈ ਬੇਨਤੀ ਇਹੀ ਹੈ ਵੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਫੁੱਟ ਪਾਉਣ ਵਾਲੀਆਂ ਉਹ ਨਾ ਕਰੋ। ਤੇ ਬਾਕੀ ਬੀ ਐਸ ਭੱਟੀ ਬਾਈ ਦਾ ਨਾਮ ਹੈ, ਜਿਹੜੇ ਲੋਕ ਨਹੀਂ ਜਾਣਦੇ ਵੀ ਫੇਸਬੁੱਕ ਤੇ ਜਾ ਕੇ ਚੈੱਕ ਕਰ ਲਿਓ। ਤੇ ਕਈ ਵਾਰੀ ਪ੍ਰੋਗਰਾਮ ਵੀ ਬੁੱਕ ਕਰਵਾਉਣਾ ਹੁੰਦਾ ਤਾਂ ਬੀ ਐਸ ਭੱਟੀ ਜਸ਼ਨਮੇਜ ਦੇ ਨਾਂ ਤੇ ਪੇਜ ਹੈ ਬਾਈ, ਤੇ ਪ੍ਰੋਗਰਾਮ ਜ਼ਰੂਰ ਬੁੱਕ ਕਰਾਇਆ।
ਬਿਲਕੁਲ।
ਲਾਈਵ ਸਿਰਾ ਕਰਾਉਂਦੇ ਆ ਬਾਈ, ਲਾਈਵ ਤੇ ਤੁਹਾਡੇ ਜਿੰਨੇ ਬੰਦੇ ਹੋਣਗੇ ਮੈਂ ਗਾਰੰਟੀ ਕਰਦਾ ਵੀ ਯਾਰ ਨੱਚਣ ਲੱਗ ਜਾਣਗੇ।
ਚਲੋ।
ਤੇ ਬਾਕੀ ਧੰਨਵਾਦ ਬਈ, ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ।